ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। LAADLIYA ਵੀਡੀਓ ਬਾਰੇ ਗੱਲ ਕਰਦੇ ਹਾਂ, ਜਿਵੇਂ ਕਿ ਗੁਰਪ੍ਰੀਤ ਦੀ ਸੋਚ ਦੇ ਅਨੁਸਾਰ ਜਿਸਨੇ ਜਨਮ ਦਿੱਤਾ ਉਹ ਵੀ ਇਹ ਕਿਸੇ ਦੀ ਧੀ ਆ, ਪਰ ਗੁਰਪ੍ਰੀਤ ਨੂੰ ਲੱਗ ਰਿਹਾ ਹੈ ਕਿ ਸ਼ਾਇਦ ਮੈਂ ਕੁੜੀਆਂ ਨੂੰ ਪੂਜ ਕੇ ਹੀ ਮੁੰਡਾ ਹਾਸਲ ਕਰ ਲਵਾਂਗਾ, ਪਰ ਉਸਨੂੰ ਇਹ ਨਹੀਂ ਪਤਾ ਕਿ ਜਿਨ੍ਹਾਂ ਕੁੜੀਆਂ ਦੀ ਤੂੰ ਘਰ ਵਿੱਚ ਰਹਿੰਦਿਆਂ ਦੀ ਬੇਕਦਰੀ ਕਰ ਰਿਹਾ ਏ, ਜੋ ਕਿ ਰੱਬ ਨੇ ਇੱਕ ਅਮੁੱਲ ਹੀਰਾ ਦਿੱਤਾ ਹੈ, ਉਹਨਾਂ ਕੁੜੀਆਂ ਨੂੰ ਘਰੋਂ ਬਾਹਰ ਕੱਢ ਕੇ ਤੇ ਪੁੱਤ ਭਾਲ ਰਿਹਾ ਹੈ, ਫਿਰ ਪੁੱਤ ਵੀ ਨਹੀਂ ਨਸੀਬ ਹੋ ਸਕਦਾ, ਕਿਉਂਕਿ ਜੇਕਰ ਬੰਦਾ ਸੱਚਾ ਹੋਵੇ, ਉਸਦੀ ਮਨ ਵਿੱਚ ਧੀ ਜਾਂ ਪੁੱਤ ਲਈ ਕੋਈ ਫਰਕ ਨਾ ਹੋਵੇ ਤੇ ਫਿਰ ਰੱਬ ਸਾਰਾ ਕੁਝ ਹੀ ਬਰਾਬਰ ਦਿੰਦਾ ਹੈ। ਸੋ ਜਦ ਸੋਚ ਹੀ ਇੱਦਾਂ ਦੀ ਰੱਖੀ ਜਾਵੇ ਤੇ ਫਿਰ ਰੱਬ ਵੀ ਉੱਥੇ ਰੱਖਦਾ ਹੈ। ਜੇਕਰ ਧੀਆਂ ਨੂੰ ਪੁੱਤਾਂ ਹੀ ਸਮਝ ਕੇ ਪਾਲ ਲਓ, ਕਿਉਂਕਿ ਘਰ ਵਿੱਚ ਵਾਰਸ ਇਕੱਲਾ ਪੁੱਤ ਨਹੀਂ ਬਣ ਸਕਦਾ, ਧੀ ਵੀ ਬਣ ਸਕਦੀ ਹੈ, ਉਹ ਆਪਣੇ ਮਾਂ ਪਿਓ ਦੀ ਸੇਵਾ ਵੀ ਕਰ ਸਕਦੀ ਆ। ਤੇ ਇਹ ਗੱਲ ਸੋਚਣ ਦੀ ਬਜਾਏ ਗੁਰਪ੍ਰੀਤ ਨੂੰ ਲੱਗਦਾ ਹੈ ਕਿ ਸ਼ਾਇਦ ਪੁੱਤ ਹੀ ਮੇਰੀ ਸੇਵਾ ਕਰੂਗਾ ਤੇ ਪੁੱਤ ਹੀ ਮੇਰੇ ਘਰ ਦਾ ਵਾਰਸ ਬਣੂਗਾ। ਪਰ ਜਦ ਪੁੱਤ ਗਲਤ ਕਦਮ ਚੁੱਕ ਲੈਂਦੇ ਨੇ, ਆਪਣੇ ਮਾਂ ਪਿਓ ਦੀ ਸੇਵਾ ਨਹੀਂ ਕਰਦੇ, ਤੇ ਇਹ ਚੀਜ਼ਾਂ ਵੀ ਤਾਂ ਸਾਹਮਣਾ ਕਰਨਾ ਪੈਂਦਾ ਹੈ। ਪਰ ਇਹ ਚੀਜ਼ਾਂ ਨੂੰ ਸੋਚਣ ਦੀ ਬਜਾਏ ਗੁਰਪ੍ਰੀਤ ਨੂੰ ਲੱਗ ਰਿਹਾ ਹੈ ਕਿ ਮੇਰੇ ਲਈ ਪੁੱਤ ਹੀ ਬੈਸਟ ਆ। ਸੋ ਜਿਹੜੀਆਂ ਧੀਆਂ ਹੋਈਆਂ ਉਹਨਾਂ ਨੂੰ ਤਾਂ ਘਰ ਰੱਖਣਾ ਚਾਹੀਦਾ, ਦੋਵੇਂ ਹੀ ਘਰੋਂ ਕੱਢ ਦਿੱਤੀਆਂ। ਸੋ ਬਾਹਰ ਕੰਜਕਾਂ ਬਿਠਾਉਣ ਦਾ ਕੋਈ ਫਾਇਦਾ ਨਹੀਂ ਕਿ ਬਾਹਰ ਦੂਜਿਆਂ ਦੀਆਂ ਕੁੜੀਆਂ ਦੀ ਪੂਜਾ ਕਰਨੀ, ਸੇਵਾ ਕਰਨੀ, ਜਦ ਆਪਣੀਆਂ ਧੀਆਂ ਨੂੰ ਘਰੋਂ ਕੱਢਿਆ ਹੋਇਆ ਹੈ। ਸੋ ਲੋਕਾਂ ਨੇ ਸਹੀ ਹੀ ਜਵਾਬ ਦੇ ਦਿੱਤਾ ਸੀ ਜਦੋਂ ਸਣੀ ਕੁੜੀਆਂ ਨੂੰ ਲੈਣ ਜਾਂਦਾ ਹੈ ਤੇ ਉਹ ਇਹ ਕਹਿੰਦੇ ਆ ਕਿ ਤੁਸੀਂ ਆਪਣੀਆਂ ਤਾਂ ਘਰੋਂ ਕੱਢੀਆਂ ਹੋਈਆਂ ਏ, ਸਾਨੂੰ ਆਪਣੀਆਂ ਧੀਆਂ ਵਾਧੂ ਨਹੀਂ ਹੈਗੀਆਂ ਕਿ ਜਿਹੜੀਆਂ ਤੁਹਾਡੇ ਘਰ ਭੇਜ ਦਈਏ। ਸੋ ਉੱਥੇ ਉਸਨੂੰ ਕਾਫੀ ਸ਼ਰਮਿੰਦਗੀ ਮਹਿਸੂਸ ਹੁੰਦੀ ਆ ਤੇ ਉਸਦੀ ਸਾਰੇ ਜਾਣੇ ਹੀ ਕਾਫੀ ਇਨਸਲਟ ਕਰਕੇ ਭੇਜਦੇ ਆ। ਫਿਰ ਵੀ ਜਦ ਉਹ ਕੁੜੀਆਂ ਲੈ ਕੇ ਪਹੁੰਚਦਾ ਹੈ ਤੇ ਗੁਰਪ੍ਰੀਤ ਕਿਵੇਂ ਉਹਨਾਂ ਦੀ ਸੇਵਾ ਕਰਦਾ ਹੈ। ਸੋ ਉਹ ਇੱਕ ਝੂਠੇ ਸਾਈਂ ਦੇ ਮਗਰ ਲੱਗ ਕੇ ਇਹ ਸਾਰਾ ਕੁਝ ਕਰ ਰਿਹਾ ਹੈ। ਸੋ ਸਾਈਂ ਜਿਹੜਾ ਇਹ ਵਾਲੀ ਸਿੱਖਿਆ ਦੇ ਰਿਹਾ ਹੈ ਕਿ ਇੱਦਾਂ ਕਰ, ਉਸਨੂੰ ਇਹ ਨਹੀਂ ਪਤਾ ਕਿ ਜਿਨ੍ਹਾਂ ਕੁੜੀਆਂ ਦੀ ਤੂੰ ਸੇਵਾ ਕਰਾ ਰਿਹਾ ਹੈ ਉਹ ਕੁੜੀਆਂ ਹੀ ਇਸਦੇ ਘਰ ਵੀ ਹੈਗੀਆਂ ਨੇ ਤੇ ਉਹਨਾਂ ਨੂੰ ਤੂੰ ਘਰੋਂ ਕਢਾਇਆ ਹੋਇਆ ਹੈ। ਸੋ ਇਸਦਾ ਸ਼ਰਾਪ ਵੀ ਤਾਂ ਉਸਨੂੰ ਪਏਗਾ। ਸੋ ਰੋਜੀ ਕਿਵੇਂ ਆਪਣੀ ਧੀ ਨੂੰ ਮਿਲਣ ਲਈ ਤਰਸ ਰਹੀ ਆ, ਉਹ ਮੰਨੂ ਆਈ ਹੋਈ ਵੀ ਸਾਈਡ ਤੇ ਖਲੋਤੀ ਰਹਿੰਦੀ ਆ। ਸੋ ਉੱਥੋਂ ਵੇਖ ਕੇ ਸਟੋਰੀ ਬਹੁਤ ਹੀ ਇਮੋਸ਼ਨਲ ਹੋ ਜਾਂਦੀ ਆ ਤੇ ਮੰਨੂ ਵੱਲ ਵੇਖ ਕੇ ਬਹੁਤ ਤਰਸ ਆਉਂਦਾ ਹੈ। ਸੋ ਕਿਵੇਂ ਆਪਣੀ ਨਾਨੀ ਨਾਨੇ ਦੀ ਗੱਲ ਮੰਨ ਕੇ ਬਾਹਰ ਹੀ ਖੜੀ ਰਹਿੰਦੀ ਆ ਤੇ ਦਿਲ ਕਰਦਾ ਹੋਵੇ ਛੋਟੀ ਬੱਚੀ ਦਾ ਆਪਣੀ ਮਾਂ ਨੂੰ ਮਿਲਣ ਨੂੰ ਤਾਂ ਵੀ ਨਹੀਂ ਅੱਗੇ ਆਉਂਦੀ। ਇੱਥੋਂ ਪਤਾ ਲੱਗਦਾ ਹੈ ਕਿ ਉਹ ਕਿੰਨੀ ਸੰਸਕਾਰੀ ਤੇ ਆਗਿਆਕਾਰ ਹੈ, ਜਿਹੜੀ ਕਿ ਆਪਣੇ ਮਾਂ ਪਿਓ, ਆਪਣੇ ਨਾਨੀ ਨਾਨਾ ਸਾਰਿਆਂ ਦੀ ਗੱਲ ਮੰਨਦੀ ਆ। ਸੋ ਇਹੋ ਜਿਹੀਆਂ ਧੀਆਂ ਤਾਂ ਰੱਬ ਚੰਗੇ ਕਰਮਾਂ ਨਾਲ ਹੀ ਦਿੰਦਾ ਏ। ਸੋ ਇਹਨਾਂ ਦੇ ਤਾਂ ਬਹੁਤ ਚੰਗੇ ਕਰਮ ਆ ਜਿਨ੍ਹਾਂ ਦੇ ਘਰ ਇੰਨੀ ਵਧੀਆ ਹੋਣਹਾਰ ਤੇ ਧੀ ਪੈਦਾ ਹੋਈ ਤੇ ਉਹ ਧੀ ਦੀ ਕਦਰ ਕਰਨ ਦੀ ਬਜਾਏ ਉਸਨੂੰ ਘਰੋਂ ਕੱਢਿਆ ਹੋਇਆ ਹੈ। ਸੋ ਇਹ ਦਾ ਗੱਲ ਦਾ ਨਤੀਜਾ ਤੇ ਨਿਚੋੜ ਗੁਰਪ੍ਰੀਤ ਨੂੰ ਝੱਲਣਾ ਹੀ ਪਵੇਗਾ। ਸੋ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।